ਵਿਕਾਸ ਦੇ ਵਾਸਤੇ ਸਾਡੇ ਲਈ ਵੱਧ ਤੋਂ ਵੱਧ ਜਿਹੜੇ ਆ ਉਹ ਯਤਨ ਕਰਨਗੇ, ਕੰਮ ਕਰਨਗੇ। ਇੰਨਾ ਹੀ ਕਹਿੰਦੀ ਹੋਈ ਆਪ ਤੇ ਆਪ ਦਾ ਇੱਥੇ ਆਉਣ ਤੇ ਤੁਹਾਡਾ ਇੱਕ ਇੱਕ ਕਦਮ ਜਿਹੜਾ ਉਹ ਸਾਡੇ ਸਿਰ ਮੱਥੇ। ਧੰਨਵਾਦ।
ਇਹ ਸਾਡੀ ਭੈਣ ਸੀ ਖੈੜ ਅਸ਼ਰਵਾਲ ਤੋਂ ਸਰਪੰਚ ਹਰਜਿੰਦਰ ਕੌਰ ਜੀ, ਔਰ ਮੈਂ ਮੰਤਰੀ ਲੱਗੇ ਹੋਆ ਔਰ ਸਾਡੇ ਯੂਥ ਤੋਂ ਦਾ ਪ੍ਰਧਾਨ ਗੁਰਪ੍ਰੀਤ, ਆਪਾਂ ਤਾਂ ਚਲੋ ਪਿਆਰ ਨਾਲ ਗੋਪੀ ਕਹੀਦਾ ਆ, ਤੇ ਇਲਾਕੇ ਵਿੱਚ ਦੂਸਰੀ ਵਾਰ ਇਲੈਕਟਡ ਨਹੀਂ ਚੱਲਣਾ, ਕੁਝ ਨਹੀਂ ਹੁੰਦਾ, ਕਿਸੇ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਮੈਂ ਪਹਿਲਾਂ ਵੀ ਕਹਿ ਕੇ ਗਿਆ, ਰਾਹਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕੌਣ ਆ ਗਿਆ ਕੌਣ ਚਲਾ ਗਿਆ, ਰਾਹ ਉੱਤੇ ਹੀ ਰਹਿੰਦੇ ਆ। ਹਲਕਾ ਇਹ ਸੋਚਦੇ ਜੀ ਆਪਾਂ ਹਲਕਾ ਆਜ਼ਾਦ ਕਰ ਦਿੱਤਾ, ਪਰ ਤੁਸੀਂ ਦੇਖੋ ਯੋਧੇ ਖੜੇ ਆ, ਯੋਧੇ ਖੜੇ ਆ, ਰਸੂਲਪੁਰੀ ਸਾਹਿਬ ਆ, ਸਾਡੀ ਹਰਜਿੰਦਰ ਕੌਰ ਭੈਣ ਖੜੀ ਆ, ਗੋਪੀ ਆ, ਠੀਕ ਆ। ਜਿੰਨੇ ਜੋਗਾ ਮੈਂ ਤੁਹਾਡਾ ਛੋਟਾ ਭਰਾ ਹੈਗਾ, ਮੈਂ ਵੀ ਨਾਲ ਆ। ਔਰ ਮੈਨੂੰ ਮੈਂ ਤੁਹਾਨੂੰ ਇੰਨੀ ਗੱਲ ਦਾ ਵਿਸ਼ਵਾਸ ਦਵਾਉਂਦਾ, ਤੁਹਾਨੂੰ ਡੋਲਣ ਨਹੀਂ ਦਿੰਦੇ, ਤੁਸੀਂ ਸਾਡੇ ਸਿਰ ਦਾ ਤਾਜ ਆ।
ਅਤੇ ਉਹਨਾਂ ਦੇ ਪੁੱਤਰ ਸਰਦਾਰ ਹਰਜਿੰਦਰ ਸਿੰਘ ਜੀ ਰਾਤ ਤੱਕ ਫੋਨ ਕਰਦੇ ਰਹੇ ਔਰ ਰਾਤ ਨੂੰ ਮੈਨੂੰ ਫੋਨ ਆਇਆ ਸਾਢੇ ਅੱਠ ਵਜੇ ਕਿ ਦਵਿੰਦਰ ਸਿੰਘ ਜੀ, ਤੁਸੀਂ ਵੀ ਅੱਧਿਆਂ ਨੂੰ ਫੋਨ ਕਰੋ, ਜਿੰਨੇ ਕੁ ਤੁਹਾਡੇ ਕੋਲ ਨਾਮ ਹਨ। ਮੈਨੂੰ ਤਾਂ ਹੁਣ ਡਰ ਲੱਗੇ ਕਿ ਮੈਂ ਹੁਣ ਕਿਹਨੂੰ ਕਿਹਨੂੰ ਜਗਾਵਾਂ, ਵੀ ਹੁਣ ਅੱਧੇ ਤਾਂ ਸੁੱਤੇ ਹੋਣੇ ਆ, ਵੀ ਮੈਂ ਫਿਰ ਵੀ ਹਿੰਮਤ ਰੱਖ ਕੇ ਜਿੰਨਿਆਂ ਕੁ ਨੂੰ ਮੇਰੇ ਤੋਂ ਫੋਨ ਹੋਏ ਉਨਿਆਂ ਕੁ ਨੂੰ ਕੀਤੇ ਹਨ। ਇਹ ਰਾਲੀ ਤੋਂ ਸਾਡੇ ਵਿੱਚ ਕੁਲਵਿੰਦਰ ਸਿੰਘ ਜੀ ਸਾਡੇ ਵਿੱਚ ਪਹੁੰਚੇ ਹਨ ਤੇ ਉਹਨਾਂ ਨੂੰ ਵੀ ਮੈਂ ਰਾਤ ਨੂੰ ਫੋਨ ਕੀਤਾ ਤੇ ਸਵੇਰੇ ਕੀਤਾ। ਇਸ ਕਰਕੇ ਆਪ ਸਭ ਦਾ ਕੋਟ ਕੋਟ ਧੰਨਵਾਦ ਹੈ। ਕਦਮ ਕਦਮ ਸਿਰ ਮੱਥੇ ਹੈ ਆਪ ਜੀ ਸਾਡੇ।
ਤੁਸੀਂ ਦੇਖ ਰਹੇ ਹੋ ਦਲਜੀਤ ਅਜੋਹਾ। ਦੋਸਤੋ, ਲੋਕ ਸਭਾ ਚੋਣਾਂ ਦਾ ਜਿਹੜਾ ਐਲਾਨ ਹੋ ਚੁੱਕਾ, ਹਰ ਉਮੀਦਵਾਰ ਆਪਣੀ ਆਪਣੀ ਪਾ- ਜਿਹੜੇ ਅ, ਸਹਿਯੋਗੀ ਆ ਉਹਨਾਂ ਦੇ ਨਾਲ ਜਾ ਕੇ ਮਿਲ ਕੇ ਆਪਣਾ ਚੋਣ ਪ੍ਰਚਾਰ ਕਰ ਰਹੇ ਆ। ਤੇ ਅੱਜ ਸਾਡੇ ਕੋਲ ਜਿਹੜੇ ਕਾਂਗਰਸ ਤੋਂ ਉਮੀਦਵਾਰ ਮੈਡਮ ਯਾਮਿਨੀ ਗੋਮਰ ਜੀ ਇੱਥੇ ਹਲਕਾ ਚੱਬੇਵਾਲ ਇੱਥੇ ਪਹੁੰਚੇ ਆ, ਜਿੱਥੇ ਕੁਲਵਿੰਦਰ ਸਿੰਘ ਕਾਂਗਰਸੀ ਆਗੂ ਨੇ ਆਪਣੇ ਆਫਿਸ ਖੋਲ੍ਹਿਆ, ਉਹਦਾ ਉਦਘਾਟਨ ਕੀਤਾ ਇਹਨਾਂ ਨੇ ਆ ਕੇ। ਅਸੀਂ ਇਹਨਾਂ ਦੇ ਨਾਲ ਗੱਲ ਕਰਾਂਗੇ ਵੀ ਇਹਨਾਂ ਦੇ ਚੋਣ ਪ੍ਰਚਾਰ ਸੰਬੰਧੀ ਤੇ ਨਾਲ ਦੀ ਨਾਲ ਇਹਨਾਂ ਦੀ ਕੰਪੇਨ ਕਿਸ ਤਰ੍ਹਾਂ ਚੱਲ ਰਹੀ। ਮੈਮ, ਤੁਹਾਡਾ ਸਵਾਗਤ ਹੈ।
ਬਹੁਤ ਸ਼ੁਕਰੀਆ ਜੀ।
ਮੈਮ, ਤੁਹਾਡਾ ਜਿਹੜਾ ਕੰਪੇਨ ਹੈ ਤੁਸੀਂ ਉਦਘਾਟਨ ਕੀਤਾ, ਕਿਸ ਤਰ੍ਹਾਂ ਦੀ ਕੰਪੇਨ ਚੱਲ ਰਹੀ ਹੈ ਲੋਕਾਂ
ਸਰ, ਇਸ ਟਾਈਮ ਅਸੀਂ ਇੱਥੇ ਆਏ ਹਾਂ ਸਿਰਫ ਇੱਕ ਵਰਕਰ ਮੀਟਿੰਗ ਕਰਨ ਕਰਨ ਲਈ, ਕਿਉਂਕਿ ਸਾਨੂੰ ਟਾਈਮ ਬਹੁਤ ਘੱਟ ਮਿਲਿਆ।
ਜੀ
ਟਿਕਟ ਸਾਡੀ ਅਨਾਉਂਸ ਹੋਈ, ਹਜੇ ਅਸੀਂ ਇੱਥੇ ਵਰਕਰਸ ਨਾਲ ਮੀਟਿੰਗ ਕਰਨ ਆਏ ਹਾਂ, ਨੀਤੀਆਂ ਤੈਅ ਕਰ ਰਹੇ ਹਾਂ ਅ, ਕਿ ਕਿਸ ਤਰ੍ਹਾਂ ਨਾਲ ਕਰਨਾ ਹੈ। ਬਾਕੀ ਸਾਰੇ ਕਸਰ ਸਾਡੀ ਚੱਲ ਰਹੀ ਹੈ ਵਧੀਆ।
ਮੈਮ, ਤੁਸੀਂ ਕਿ- ਕਿਹੜੇ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਹੋ?
ਦੇਖੋ, ਮੁੱਦੇ ਜਿਹੜੇ ਆ ਪੰਜਾਬ ਦੇ, ਠੀਕ ਹੈ, ਬਹੁਤ ਕਾਮਨ ਹੈ, ਸਾਰਿਆਂ ਨੂੰ ਪਤਾ ਹੈ।
ਜੀ।
ਦਸ ਸਾਲ ਤੋਂ ਅਸੀਂ ਦੇਖ ਰਹੇ ਹਾਂ ਤੇ ਹੁਣ ਤਾਂ ਦਸ ਸਾਲ ਤੋਂ ਜ਼ਿਆਦਾ ਟਾਈਮ 'ਚ ਇਨਕਰੀਜ਼ ਹੋ ਗਿਆ ਉਹ ਮੁੱਦੇ, ਠੀਕ ਹੈ। ਮੁੱਦੇ ਸਾਡੇ ਕਿਸਾਨੀ ਦੇ ਹੈ, ਮੁੱਦੇ ਸਾਡੇ ਬੱਚੇ ਜਿਹੜੇ ਬਾਹਰ ਜਾ ਰਹੇ ਹੈ, ਬੇਰੋਜ਼ਗਾਰੀ ਉਹਦਾ ਮੁੱਦਾ, ਕਿਸਾਨੀ ਦਾ ਮੁੱਦਾ ਹੈ, ਠੀਕ ਹੈ। ਵਪਾਰ ਵਰਗ ਸਾਡਾ ਉਹ ਪਰੇਸ਼ਾਨ ਹੈ, ਉਹਨਾਂ ਦਾ ਮੁੱਦਾ ਹੈ। ਉਸ ਤੋਂ ਬਾਅਦ ਸ਼ਰਮਿਕ ਸਾਡਾ, ਉਹਨਾਂ ਦਾ ਅ, ਉਹਨਾਂ ਨੂੰ ਉਹਨਾਂ ਦੇ ਹੱਕ ਨਹੀਂ ਮਿਲ ਰਹੇ ਤੇ ਬਾਕੀ ਆਮ ਹੱਕ ਜਿ- ਜਿਹੜੀ ਕੈਟਾਗਰੀਜ਼ ਨੇ, ਜੋ ਉਹਨਾਂ ਦਾ ਹੱਕ ਬਣਦਾ ਬਣਦਾ ਉਹ ਨਹੀਂ ਮਿਲ ਰਿਹਾ। ਇਹੀ ਸਾਰੇ ਮੁੱਦੇ ਲੈ ਕੇ ਅਸੀਂ ਉਤਰ ਰਹੇ ਹਾਂ।
ਮੈਮ, ਕਾਂਗਰਸ ਪਾਰਟੀ ਵੱਲੋਂ ਤੁਹਾਨੂੰ ਉਮੀਦਵਾਰ ਬਣਾਇਆ, ਬਹੁਤ ਵਧੀਆ ਗੱਲ ਹੈ, ਪਰ ਇਹ ਜਿਹੜਾ ਕਾਂਗਰਸ ਦਾ ਗੜ੍ਹ ਮੰਨਿਆ ਗਿਆ, ਜਦ ਕਿ ਇੱਥੋਂ ਕਾਂਗਰਸ ਦਾ ਪ੍ਰਤਿਆਸ਼ੀ ਉਸ ਸਮੇਂ ਲੋਕਾਂ ਨੇ ਬਹੁਤ ਹੀ ਹਰਸ਼ੋਲਾਸ ਦੇ ਨਾਲ ਜਿਤਾਇਆ ਸੀ, ਜੰਪ ਕਰ ਗਿਆ ਪਾਰਟੀ ਦੇ ਵਿੱਚੋਂ ਦੂਸਰੇ ਪਾਸੇ। ਤੁਹਾਨੂੰ ਕਿਆ ਲੱਗਦਾ ਕਿ ਇਸ ਇਸ ਕਾਰਨ ਤੁਹਾਨੂੰ ਕੋਈ ਪ੍ਰੋਬਲਮ ਹੋ ਸਕਦੀ ਹੈ ਤੁਹਾਡੇ ਚੋਣ ਤੋਂ ਜਾਂ ਪਾਰਟੀ ਨੂੰ ਕਿਸੇ
ਦੇਖੋ, ਇਸ ਤਰ੍ਹਾਂ ਹੈ ਕਿ ਲੋਕਾਂ ਦਾ ਵਿਸ਼ਵਾਸ ਪਾਰਟੀ ਨਾਲ ਹੁੰਦਾ ਹੈ, ਰਾਈਟ? ਕੈਂਡੀਡੇਟ ਸਿਰਫ ਇੱਕ ਪਾਰਟੀ ਦਾ ਫੇਸ ਬਣ ਕੇ ਆਉਂਦਾ ਹੈ। ਜੇ ਉਹ ਫੇਸ ਇਧਰੋਂ ਉਧਰ ਵੀ ਹੋ ਗਿਆ ਤਾਂ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਪਾਰਟੀ ਨਾਲ ਨਹੀਂ ਹਟਦਾ। ਲੋਕ ਉਸ ਇਨਸਾਨ ਨੂੰ ਦੇਖਦੇ ਆ ਕਿ ਉਹ ਧੋਖਾ ਦੇ ਕੇ ਗਿਆ, ਪਾਰਟੀ ਕਦੀ ਧੋਖਾ ਨਹੀਂ ਦਿੰਦੀ ਕਿਸੇ ਨੂੰ।
ਮੈਮ, ਗੱਲ ਕਰੀਏ ਇਸੀ ਗੱਲ ਨੂੰ ਲੈ ਕੇ, ਜਿਵੇਂ ਉਹਨਾਂ ਦੀ ਬਹੁਤ ਅਪਰੋਚ ਹੈ, ਅੱਜ ਇਹ ਮੇਰਾ ਹਲਕਾ ਆਪਣਾ ਹੀ ਹੈ, ਕਿਉਂਕਿ ਮੈਂ ਆਪਣੇ ਦਰਸ਼ਕਾਂ ਨੂੰ ਵੀ ਦੱਸ ਦਿੰਦਾ, ਅਕਸਰ ਦੱਸਦਾ ਰਹਿੰਦਾ, ਬਹੁਤ ਸਾਰੇ ਲੋਕ ਜਿਹੜੇ ਕਾਂਗਰਸ ਪਾਰਟੀ ਤੇ ਆਉਣੇ ਸੀ, ਚਾਹੇ ਤੁਸੀਂ ਵਰਕਰ ਮੀਟਿੰਗ, ਤੁਸੀਂ ਆਪਣੇ ਤੌਰ ਤੇ ਜਿਵੇਂ ਜਸਟੀਫਾਈ ਮਰਜ਼ੀ ਕਰੋ, ਬਟ ਇਹ ਹੈ ਵੀ ਕਈ ਲੋਕਾਂ ਦੇ ਕਾਰਨ ਹੈ ਵੀ ਅਸੀਂ ਇੱਥੇ ਆਏ ਤਾਂ ਹੋ ਸਕਦਾ ਮੇਬੀ ਸਾਨੂੰ ਕੋਈ ਪ੍ਰੋਬਲਮ ਹੋ ਸਕਦੀ ਹੈ।
ਜੀ ਜੀ ਬਿਲਕੁਲ ਬਿਲਕੁਲ। ਹੂੰ ਹੂੰ
ਉਹਨਾਂ ਲੋਕਾਂ ਬਾਰੇ ਤੁਸੀਂ ਕੀ ਕਹੋਗੇ ਜਿਹੜੇ ਆਉਣਾ ਚਾਹੁੰਦੇ ਆ ਬਟ ਉਹ ਨਹੀਂ ਆ ਸਕੇ ਕਿਸੇ ਮੈਂਟਲੀ ਜਿਹੜਾ ਉਹਨਾਂ ਦਾ?
ਆਪਾਂ ਤਾਂ ਬੜੀ ਸਿੰਪਲ ਜਿਹੀ ਗੱਲ ਆ, ਲੋਕਾਂ ਨੂੰ ਇਹੀ ਕਹਾਂਗੀ ਕਿ ਆਪਣੀ ਪਾਰਟੀ ਤੇ ਭਰੋਸਾ ਰੱਖਣ। ਪਾਰਟੀ ਨੇ ਮੈਨੂੰ ਇੱਥੇ ਉਤਾਰਿਆ ਹੈ, ਮੇਰੇ ਉੱਪਰ ਭਰੋਸਾ ਕਰਕੇ ਦੇਖਣ। ਮੈਂ ਤਾਂ ਬਾਰ-ਬਾਰ ਕਹਿ ਰਹੀ ਹਾਂ ਕਿ ਕੋਈ ਸ਼ੋਸ਼ਾ ਨਹੀਂ ਹੈ, ਬਹੁਤ ਆਮ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ। ਇੱਕ ਅ, ਇੰਨੇ ਸਾਲਾਂ ਤੋਂ ਪਾਰਟੀ ਨਾਲ ਇੱਕ ਵਰਕਰ ਦੇ ਤੌਰ ਤੇ ਕੰਮ ਕਰਦੀ ਆਈ ਹਾਂ। ਤੁਹਾਡੇ ਸਾਰੇ ਜਿੰਨੇ ਵਰਕਰਸ ਦੀ ਪਾਰਟੀ 'ਚ, ਤੁਹਾਨੂੰ ਤਾਂ ਉਹਨਾਂ ਨੂੰ ਸਾਰਿਆਂ ਨੂੰ ਇਸ ਚੀਜ਼ ਦਾ ਗਰਵ ਹੋਣਾ ਚਾਹੀਦਾ ਕਿ ਉਹਨਾਂ 'ਚੋਂ ਕਿਸੇ ਨੂੰ ਅੱਗੇ ਲੈ ਕੇ ਪਾਰਟੀ ਨੇ ਇੱਕ ਟਿਕਟ ਦਿੱਤੀ ਹੈ। ਤਾਂ ਮੈਂ ਉਹਨਾਂ ਸਾਰਿਆਂ ਨੂੰ ਇਹੀ ਅ, ਕਹਿਣਾ ਚਾਹਾਂਗੀ, ਜੇ ਇੱਦਾਂ ਦੇ ਕੋਈ ਹੈ ਵੀ, ਡਰਨ ਦੀ ਕੋਈ ਗੱਲ ਨਹੀਂ ਹੈ, ਆਪਣੇ ਉੱਪਰ ਕੌਨਫੀਡੈਂਸ ਰੱਖੋ, ਅੱਗੇ ਆਓ, ਮੇਰੇ ਨਾਲ ਮੁੰਡਾ ਲਾ ਕੇ ਮੁੰਡਾ ਲਾ- ਅ, ਮੁੰਡੇ ਨਾਲ ਮੋਢਾ ਲਾ ਕੇ ਚੱਲੋ। ਮੈਂ ਜੋ ਹੋ ਸਕਦਾ ਹੈ ਸਭ ਕੁਝ ਉਹਨਾਂ ਲਈ ਕਰਾਂਗੀ।
ਮੈਮ, ਇੱਕ ਗੱਲ ਕਰੀਏ, ਲਾਸਟ ਟਾਈਮ ਤੁਸੀਂ ਇੱਕ ਵਾਰੀ ਇਲੈਕਸ਼ਨ ਪਹਿਲਾਂ ਵੀ ਲੜ ਚੁੱਕੇ ਹੋ, ਬਹੁਤ ਸਾਰੇ ਲੋਕਾਂ ਨੂੰ ਇਸ ਚੀਜ਼ ਦਾ ਪਤਾ ਨਹੀਂ, ਕਿਉਂਕਿ ਹੁਣ ਤੁਸੀਂ ਕਾਫੀ ਦੇਰ ਸਿਆਸਤ ਤੋਂ ਟੁੱਟੇ ਰਹੇ ਹੋ ਨਾ, ਤੇ ਹੁਣ ਜਦੋਂ ਲੋਕਾਂ ਨੂੰ ਇਹ ਪਤਾ ਲੱਗਾ ਵੀ ਮੈਮ ਯਾਮਿਨੀ ਗੋਮਰ ਆਈ ਹੈ ਦੁਬਾਰਾ, ਤੇ ਉਸ ਸਮੇਂ ਤੁਹਾਨੂੰ ਵੋਟਾਂ ਬਹੁਤ ਹਰਸ਼ੋਲਾਸ ਦੇ ਨਾਲ ਪਾਈਆਂ ਸੀ, ਬੇਸ਼ੱਕ ਜਿੱਤ ਹਾਰ ਅਲੱਗ ਗੱਲ ਹੈ, ਤੇ ਹੁਣ ਤੁਹਾਨੂੰ ਲੱਗਦਾ ਉਹੀ ਜਿਹੜਾ ਪਲਾਨ ਉਹਦੇ ਵਿੱਚ ਆ ਸਕਦਾ ਵੀ ਹੁਣ ਲੋਕਾਂ ਦਾ ਫਿਰ ਉਹੀ ਹਰਸ਼ੋਲਾਸ ਇੱਕ ਯਾਮਿਨੀ ਗੋਮਰ ਦੇ ਨਾਂ ਨੂੰ ਹੋ ਸਕਦਾ?
ਜੀ, ਬਿਲਕੁਲ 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 ਹੋ ਸਕਦਾ ਹੈ, ਕਿਉਂਕਿ ਦੇਖੋ, ਅੱਜ ਲੋਕ ਮੰਗਦੇ ਹੈ ਕਿ ਇਸ ਤਰ੍ਹਾਂ ਦਾ ਇਨਸਾਨ ਕੋਈ ਸਾਹਮਣੇ ਆਏ ਜਿਸ ਦਾ ਉਹਨਾਂ ਨੂੰ ਪਤਾ ਹੋ ਕਿ ਉਹ ਇਨਸਾਨ ਇਮਾਨਦਾਰ ਹੋ, ਠੀਕ ਹੈ। ਤੇ ਮੇਰੇ ਖਿਆਲ ਮੇਰੀ ਜਿਹੜੀ ਇਮਾਨਦਾਰੀ ਹੈ ਉਹ ਮੇਰੀ ਤਾਕਤ ਵੀ ਹੈ ਤੇ ਲੋਕ ਮੇਰੇ ਉੱਪਰ ਭਰੋਸਾ ਜ਼ਰੂਰ ਕਰਨਗੇ। ਤੇ ਮੈਂ ਲੋਕਾਂ ਤੱਕ ਜਾ ਰਹੀ ਹਾਂ, ਗੱਲਬਾਤ ਕਰ ਰਹੀ ਹਾਂ, ਆਪਣੀ ਗੱਲ ਉਹਨਾਂ ਤੱਕ ਪਹੁੰਚਾ ਰਹੀ ਹਾਂ ਤੇ
ਪਾਰਟੀਆਂ ਦੀ ਰੱਦੋ ਬਦਲ ਨੂੰ ਤੁਸੀਂ ਕਿਸ ਤਰ੍ਹਾਂ ਦੇ, ਸਪੈਸ਼ਲੀ ਕਾਂਗਰਸ ਨਹੀਂ, ਹੋਰ ਪਾਰਟੀਆਂ ਦੀ ਰੱਦੋ ਬਦਲ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ?
ਉਹ ਇਲੈਕਸ਼ਨ ਦੇ ਟਾਈਮ ਤੇ ਇੱਕ ਤਰ੍ਹਾਂ ਦਾ ਇੱਕ ਅੱਜ ਕੱਲ੍ਹ ਕਹਿ ਲਓ ਕਿ ਇੱਕ ਕਸਟਮ ਜਿਹਾ ਬਣ ਗਿਆ ਕਿ ਜੇ ਬਈ ਇਲੈਕਸ਼ਨ ਹੋਣੀ ਹੈ ਤਾਂ ਇੱਧਰ ਉੱਧਰ ਸਾਰਿਆਂ ਨੇ ਜਾਣਾ ਹੀ ਹੈ। ਠੀਕ ਹੈ, ਪਰ
ਬਿਲਕੁਲ ਮੈਮ, ਮੈਂ ਜਸਟ ਸੁਣ ਤੇ ਮੈਮ, ਇੱਥੇ ਅਸੀਂ ਗੱਲ ਕਰੀਏ ਆਪਾਂ, ਇੱਥੇ ਤੁਸੀਂ ਲੋਕ ਸਭਾ ਦੇ ਉਮੀਦਵਾਰ ਹੋ ਔਰ ਨੌ ਹਲਕੇ ਆ, ਬਹੁਤ ਰਿਪਰੈਜ਼ੈਂਟ ਹੈ ਵਿਧਾਨ ਸਭਾ, ਇਹਦੇ ਵਿੱਚ ਬੜਾ ਕੁਝ ਦੇਖਣਾ ਪੈਂਦਾ।
ਜੀ।
ਅੱਗੇ ਜਿਹੜੀ ਹੁੰਦੀ ਸੀ, ਇਹ ਸੁਭਾਵਿਕ ਆ, ਚੋਣਾਂ ਤੋਂ ਪਹਿਲਾਂ ਜਿਹੜਾ ਲੋਕਾਂ ਦੇ ਵਿੱਚ ਰੱਦੋ ਬਦਲ ਹੋਣੀ, ਪਰ ਇਸ ਵਾਰ ਬਹੁਤ ਇਤਿਹਾਸਕ ਹੋਈ ਆ। ਅੱਗੇ ਇਤਰਾਜ਼ ਹੁੰਦਾ ਸੀ, ਉਹਦਾ ਕਿਸੇ ਨਾਲ ਗੋਲਿਆ ਕਰਤਾ ਤਾਂ ਨਹੀਂ ਹੋਇਆ, ਪਰ ਇਸ ਵਾਰ ਉਹ ਲੋਕ ਪਾਰਟੀਆਂ ਛੱਡ ਕੇ ਗਏ ਜਿਹੜੇ ਮੌਕੇ ਤੇ ਮੌਜੂਦ ਐਮਪੀ, ਸਾਂਸਦ, ਐਮਐਲਏ ਜਿਹੜੇ ਸੀਗੇ, ਉਹਨਾਂ ਕਾਰਨ ਕੀ ਹੋ, ਤੁਸੀਂ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਉਹਨਾਂ ਦੀ ਆਪਣੀ ਮੈਂਟੈਲਿਟੀ ਹੋ ਸਕਦਾ ਹੈ ਕਿ ਕੁਛ ਨਾ ਕੁਛ ਉਹਨਾਂ ਦਾ ਇਸ ਤਰੀਕੇ ਦਾ ਹੋਏਗਾ ਜਿਹਨੂੰ ਉਹ ਸ਼ਾਇਦ ਛੁਪਾਉਣਾ ਚਾਹੁੰਦੇ ਆ, ਜਿਸ ਚੀਜ਼ ਤੋਂ ਉਹ ਭੱਜ ਰਹੇ ਨੇ। ਠੀਕ ਹੈ, ਇਹ ਜਨਤਾ ਉਹਨਾਂ ਨੂੰ ਜਵਾਬ ਜ਼ਰੂਰ ਦੇਗੀ ਜੋ ਇੱਕ ਪਾਰਟੀ ਤੋਂ ਦੂਸਰੀ ਪਾਰਟੀ 'ਚ ਜਾ ਕੇ ਟਿਕਟ ਲੱਭਦੇ ਨੇ, ਸਿਰਫ ਟਿਕਟ ਚੋਣਾਂ ਲੜਨ ਲਈ ਦੂਸਰੀ ਪਾਰਟੀ 'ਚ ਜਾਂਦੇ ਨੇ, ਉਹਦਾ ਜਵਾਬ ਜਨਤਾ ਜ਼ਰੂਰ ਦੇਗੀ ਉਹਨਾਂ ਨੂੰ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਕਾਂਗਰਸ ਦੇ ਉਮੀਦਵਾਰ ਮੈਡਮ ਯਾਮਿਨੀ ਗੋਮਰ, ਜਿਨ੍ਹਾਂ ਨੇ ਆਪਣੇ ਮੌਜੂਦਾ